10-10 20-20 ਫੁੱਟ ਤੇ ਸਾਰਾ ਮੌੜ ਤੱਕ ਇਹ ਬੋਰਡ ਲੱਗੇ ਹੋਣਗੇ। ਕਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਪੈਸੇ ਦੀ ਬਰਬਾਦੀ ਜਿਹੜੀ ਹੋ ਰਹੀ ਹੈ? ਭਰਾਵੋ, ਇੰਨਾ ਬਰਬਾਦੀ ਕਰੀ ਕਿਹੜੀ ਗੱਲ ਦੀ ਜਾਂਦੇ ਹੋ?
1125 ਕਰੋੜ ਰੁਪਇਆ ਸਰਕਾਰ ਲਈ ਕੋਈ ਬਾਹਲਾ ਵੱਡਾ ਨਹੀਂ ਹੁੰਦਾ।
ਹਾਂ,
ਮੈਨੂੰ ਲੱਗਦਾ ਉਦੋਂ ਬਾਅਦ ਤਾਂ ਬੋਰਡ ਲਾ ਦੇਣਗੇ। ਮਾਨ ਸਾਹਿਬ ਤੇ ਲੋਕਾਂ ਦੇ ਸਵਾਲ ਕਿਉਂ ਉੱਠਦੇ ਆ ਕਿ ਮਾਨ ਸਾਹਿਬ ਇਹਨਾਂ ਜਿੰਨਾ ਵਿਰੋਧ ਕਰਦੇ ਰਹੇ ਆ।
ਗੱਲ ਇਹੀ ਆ
ਰੈਲੀ 'ਚ 3 ਘੰਟੇ ਪੈ ਗਏ ਤੇ ਬੋਰਡ ਲੱਗੀ ਜਾਂਦੇ ਆ। ਜਿੱਥੋਂ ਤੱਕ ਇਹ ਸਰਕਾਰ ਵੀ ਜੇ ਕਿਤੇ ਸਰਕਾਰ ਸੁਪਨਾ ਵੀ ਲੈਂਦੀ ਹੈ ਨਾ, ਬੋਰਡ ਪਹਿਲਾਂ ਛਪ ਜਾਂਦਾ ਵੀ ਆਹ ਸੁਪਨਾ ਲੈਣਾ ਹੈ ਮੁੱਖ ਮੰਤਰੀ ਸਾਹਿਬ ਨੇ।
ਕਿ ਜਿਹੜੇ ਲੋਕ ਇੱਥੋਂ ਦੀ ਲੰਘਣਗੇ ਉਹਨਾਂ ਨੂੰ ਦਿਖਾਉਣ ਦੇ ਲਈ ਵੀ ਜਾਂ ਉਹ ਨਾਲ ਵਰਕਰ ਹੋਣਗੇ, ਦੇਖੋ ਏ ਮਾਨ ਸਾਹਿਬ ਨੇ ਆਹ ਵੀ ਕੰਮ ਕੀਤਾ।
ਵਿਕਾਸ ਕ੍ਰਾਂਤੀ, ਹਾਲਾਂਕਿ ਇਹ ਜਿਸ ਤਰੀਕੇ ਨਾਲ ਪੰਜਾਬ ਦਾ ਖਰਚਾ ਹੋ ਰਿਹਾ, ਮੈਨੂੰ ਲੱਗਦਾ ਇਹ ਵਿਨਾਸ਼ ਕ੍ਰਾਂਤੀ ਆ ਰਹੀ ਹੈ। ਇਹ ਪੰਜਾਬ ਦੇ ਵਿਨਾਸ਼ ਵੱਲ ਨੂੰ ਵੱਧਦੇ ਕਦਮ ਹੈ।
ਅਰਵਿੰਦ ਕੇਜਰੀਵਾਲ ਹੋਰਾਂ ਦੀ, ਭਗਵੰਤ ਸਿੰਘ ਮਾਨ ਦੀ ਅੱਜ ਰੈਲੀ ਮੌੜ ਦੇ ਵਿੱਚ ਆ। ਰੈਲੀ ਤੋਂ ਪਹਿਲਾਂ ਤਿਆਰੀਆਂ ਤੁਹਾਨੂੰ ਜਿਹੜੀਆਂ ਉਹ ਦਿਖਾ ਦਈਏ ਕਿ ਗੱਡੀ ਬੈਨਰਾਂ ਦੀ ਭਰੀ ਹੋਈ ਆ। 1125 ਕਰੋੜ ਰੁਪਏ ਦੀ ਲਾਗਤ ਦੇ ਨਾਲ ਵਿਕਾਸ ਕ੍ਰਾਂਤੀ ਵੱਲ ਵਧਦੇ ਕਦਮ। ਤਾਂ ਸਵਾਗਤ ਕਰਨ ਦੇ ਲਈ ਜਿਹੜਾ ਆ ਪਹਿਲਾਂ ਬੋਰਡ, ਫਲੈਕਸ ਬੋਰਡ ਲਾਏ ਜਾ ਰਹੇ ਨੇ ਕਿ ਭਾਈ ਦੱਸਿਆ ਜਾ ਰਿਹਾ ਸੀ ਇਹ ਚੀਜ਼ਾਂ ਕੀਤੀਆਂ ਨੇ। ਹਲੇ ਭਗਵੰਤ ਸਿੰਘ ਮਾਨ ਹੋਰਾਂ ਨੇ, ਅਰਵਿੰਦ ਕੇਜਰੀਵਾਲ ਹੋਰਾਂ ਨੇ ਜਿਹੜਾ ਹੈਗਾ ਉਹ ਇੱਥੇ ਆਉਣਾ ਆ। ਇੱਕ ਵਾਰੀ ਗੱਡੀ ਦੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾ ਦਿਓ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਕਿ ਗੱਡੀ ਜਿਹੜੀ ਅੱਗੇ ਇੱਕ ਟੈਂਪੂ ਜਿਹੜਾ ਉਹ ਲੱਦਿਆ ਹੋਇਆ ਆ ਬੈਨਰਾਂ ਦਾ, ਕਿ ਇਹ ਬੈਨਰ ਜਿਹੜੇ ਆ ਸਭ ਤੋਂ ਪਹਿਲਾਂ ਸੜਕਾਂ ਦੇ ਉੱਪਰ ਬੈਨਰ ਵਿਛਾ ਦਿੱਤੇ ਜਾਣ। ਮੇਰੇ ਨਾਲ ਮੇਰੇ ਸਹਿਯੋਗੀ, ਉਹ ਬੈਨਰ ਵਿਛਾਇਆ ਬਾਅਦ ਦੇ ਵਿੱਚ ਆ, ਰੱਖਿਆ ਬਾਅਦ ਦੇ ਵਿੱਚ ਆ, ਡਿੱਗ ਪਿਆ। ਸ਼ਾਇਦ ਇਹੀ ਹੋਵੇ ਕਿ ਚੈਨਲ ਵਾਲੇ ਆ ਗਏ ਭਾਈ ਕਿਤੇ, ਹੁਣ ਪਤਾ ਨਹੀਂ ਕੀ ਕਰਨਗੇ। ਇਹ
ਜਸ ਆਪਾਂ ਜਾਂਦੇ ਜਾਂਦਿਆਂ ਨੂੰ ਇੱਕ ਸਭ ਤੋਂ ਪਹਿਲਾਂ ਚੀਜ਼, ਮਤਲਬ ਪੰਜਾਬ ਦੇ ਪੈਸੇ ਦੀ ਕਿਸ ਤਰੀਕੇ ਨਾਲ ਪਾਣੀ ਦੀ ਤਰ੍ਹਾਂ ਵਹਾਇਆ ਜਾ ਰਿਹਾ।
ਇੱਕ ਚੀਜ਼ ਹੋਰ ਆ ਸਿੱਧੂ ਇੱਥੇ, ਕਿਉਂਕਿ ਅੱਜ ਸ਼ਾਇਦ ਇਸੇ ਰਾਹ ਤੋਂ ਹੁਣ ਇੱਕ ਚੀਜ਼ ਕਲੀਅਰ ਹੋ ਗਈ, ਸ਼ਾਇਦ ਇਸੇ ਰਾਹ ਤੋਂ ਅਰਵਿੰਦ ਕੇਜਰੀਵਾਲ ਹੋਰਾਂ ਨੇ ਲੰਘਣਾ ਹੋਵੇ ਤਾਂ ਉਹਨਾਂ ਦੇ ਲੰਘਣ ਤੋਂ ਪਹਿਲਾਂ ਜਿਹੜੇ ਆ ਬੋਰਡ ਵਿਛਾਏ ਗਏ ਆ, ਉਹ ਤਾਂ ਮਤਲਬ ਆਪਾਂ ਨੂੰ ਦੇਖ ਕੇ ਉਹ ਭੱਜ ਗਏ ਵਿਛਾ ਤੇ, ਕਿਉਂਕਿ ਤਾਂ ਹੀ ਉਹ ਬੋਰਡ ਜਿਹੜਾ ਵਿਛਾ ਕੇ ਬਾਅਦ ਚ ਗਿਆ, ਪਹਿਲੀ ਡਿੱਗ ਲਾ ਕੇ ਬਾਅਦ ਚ ਗਏ, ਪਹਿਲੀ ਡਿੱਗ ਪਿਆ।
ਹੂੰ
ਤਾਂ ਇਹ ਚੀਜ਼ ਤੁਸੀਂ ਬਰਬਾਦੀ ਦੇਖੋ ਕਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਪੈਸੇ ਦੀ ਬਰਬਾਦੀ ਜਿਹੜੀ ਹੋ ਰਹੀ, ਉਹ ਗਾਹਾਂ ਖੜਾ ਲਿਆ। ਮਤਲਬ ਹੁਣ ਮੈਨੂੰ ਲੱਗਦਾ ਵੀ ਇਹ ਨਾ 10-10 20-20 ਫੁੱਟ ਤੇ ਸਾਰਾ ਮੌੜ ਤੱਕ ਇਹ ਬੋਰਡ ਲੱਗੇ ਹੋਣਗੇ। ਤਾਂ ਮਤਲਬ ਮੈਂ ਤਾਂ ਇਹ ਕਹਿਣਾ ਕਿ ਦੱਸਣਾ ਕਿਹਨੂੰ ਚਾਹੁੰਦੇ ਨੇ, ਜਾਂ ਅਰਵਿੰਦ ਕੇਜਰੀਵਾਲ ਨੂੰ ਦਿਖਾਉਣਾ ਚਾਹੁੰਦੇ ਨੇ ਕਿ ਆਹ ਦੇਖੋ ਜੀ ਅਸੀਂ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇਸ਼ਤਿਹਾਰਬਾਜ਼ੀ ਕਰ ਰਹੇ ਹਾਂ, ਜਾਂ ਇਸ਼ਤਿਹਾਰਬਾਜ਼ੀ ਤੇ ਇੰਨਾ ਲੱਖਾਂ ਰੁਪਈਆ ਜਿਹੜਾ ਹੈਗਾ ਉਹ ਲਾ ਰਹੇ ਹਾਂ। ਤੁਸੀਂ ਵੀ ਇੱਕ ਦੱਸੋ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਜਿਹੜੇ ਬੰਦੇ ਇੱਥੇ ਅੱਖੀਂ ਪੈ ਗਿਆ ਉਹ 10 ਫੁੱਟ ਗਾਹਾਂ ਫੇਰ ਪੈ ਗਿਆ, 20 15 ਫੁੱਟ ਗਾਹਾਂ ਫੇਰ ਪੈ ਗਿਆ।
ਹੂੰ ਹੂੰ
ਭਰਾਵੋ, ਇੰਨਾ ਬਰਬਾਦੀ ਕਰੀ ਕਿਹੜੀ ਗੱਲ ਦੀ ਜਾਂਦੇ ਹੋ?
ਬਿਲਕੁਲ ਜੈਸੇ ਗੱਲ ਕੋਈ ਸ਼ੱਕ ਨਹੀਂ। ਪਹਿਲੀ ਗੱਲ ਤਾਂ ਬੰਦਿਆਂ ਨੂੰ ਭੱਜਣ ਦੀ ਲੋੜ ਨਹੀਂ ਸੀ, ਸਰਕਾਰੀ ਬੋਰਡ ਹੈ, ਸਰਕਾਰ ਦਾ ਕੰਮ ਹੈ, ਸਾਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਅਗਲਾ ਲਾਵੇ ਕਰੇ ਜੋ ਸਰਕਾਰ ਨੇ ਹੁਕਮ ਦਿੱਤਾ ਸੀ ਨਾ ਰੋਕਦੇ ਆ।
ਦੁਬਾਰੇ ਆਈ ਜਾਂਦੇ ਆ। ਹਾਂ ਹਾਂ ਹਾਂ
ਪਰ ਸਵਾਲ ਇੱਥੇ ਇਹੀ ਪੈਦਾ ਹੁੰਦਾ ਹੈ ਕਿ ਇੰਨਾ ਕਰੋੜਾਂ ਰੁਪਇਆ ਜਿਹੜੀ ਸਰਕਾਰ ਇਹ ਕਹਿੰਦੀ ਹੁੰਦੀ, ਜਿਹੜੀ ਪਾਰਟੀ ਇਹ ਕਹਿੰਦੀ ਹੁੰਦੀ ਸੀ ਕਿ ਫਲਾਨੀ ਚੀਜ਼ ਤੇ ਬਾਦਲ ਦੀ ਫੋਟੋ, ਫਲਾਨੀ ਚੀਜ਼ ਤੇ ਕੈਪਟਨ ਦੀ ਫੋਟੋ, ਤਾਸ਼ਾਂ ਤੇ ਫੋਟੋ, ਇਹ ਫੋਟੋ, ਉਹ ਫੋਟੋ।
ਹੂੰ ਹੂੰ ਫੋਟੋ।
ਤੇ ਹੁਣ ਇੰਨੀਆਂ, ਹਾਲਾਂਕਿ ਤੁਹਾਨੂੰ ਮੈਂ ਇਹ ਗੱਲ ਦੱਸ ਦੇਣਾ ਕਿ ਭਗਵੰਤ ਸਿੰਘ ਮਾਨ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਸੜਕੀ ਰਸਤੇ ਰਾਹੀਂ ਜਾਣਗੇ, ਉਹ ਜਾਣਗੇ ਹਵਾਈ ਰਸਤੇ ਰਾਹੀਂ, ਹੈਲੀਕਾਪਟਰ ਹੀ ਲੈ ਕੇ ਜਾਵੇਗਾ।
ਹਾਂ,
ਇਹ ਬੋਰਡ ਕਿਹਨੂੰ ਦਿਖਾਏ ਜਾ ਰਹੇ ਆ, ਇਹ ਸਮਝ ਤੋਂ ਬਾਹਰ ਆ। ਇਹ ਬੋਰਡ ਉਹਨਾਂ ਲੋਕਾਂ ਨੂੰ ਦਿਖਾਏ ਜਾ ਰਹੇ ਆ ਜਿਹੜੇ ਕੋਈ ਇੱਥੋਂ ਹੀ ਲੰਘਣ ਵਾਲੇ ਆ ਕਿ ਦੇਖੋ ਜੀ 1125 ਕਰੋੜ, 1125 ਕਰੋੜ ਰੁਪਇਆ ਸਰਕਾਰ ਲਈ ਕੋਈ ਬਾਹਲਾ ਵੱਡਾ ਨਹੀਂ ਹੁੰਦਾ।
ਜਿਹੜੇ ਇਸ ਰਸਤੇ ਲੰਘ। ਹਾਂ
ਮੈਨੂੰ ਲੱਗਦਾ ਉਸ ਤੋਂ ਬਾਅਦ ਤਾਂ ਬੋਰਡ ਲਾ ਦੇਣਗੇ। ਫੇਰ ਨਾਲ ਬੋਰਡ ਲਾਉਣ ਦੇ ਨਾਲ ਇਹਨਾਂ ਨੇ ਜਿਹੜਾ DPRO ਯਾਨੀ ਕਿ ਵਿਭਾਗ ਹੈ, ਜਿਹੜਾ PRO public relation ਵਿਭਾਗ ਹੈ, ਉਹਦੀ ਡਿਊਟੀ ਲਗਾਈ ਹੈ।
ਹੂੰ ਹਾਂ,
ਨਾਲ ਅਫਸਰ ਵਿਚਾਰੇ ਮੁਲਾਜ਼ਮ ਫਿਰਦੇ ਆ ਗੱਡੀ ਲਈ ਇੱਕ, ਠੀਕ ਹੈ।
ਤੁਸੀਂ ਇਹ ਦੇਖੋ, ਅੱਜ ਤੋਂ ਪਹਿਲਾਂ ਡੀਪੀਆਰਓ ਦੇ ਕੰਮ ਇਹ ਹੁੰਦੇ ਆ ਕਿ ਡੀਪੀਆਰਓ ਦੇ ਕੰਮ ਅੱਜ ਕੀ ਲੱਗਿਆ, ਮਤਲਬ ਸਵੇਰ ਤੋਂ ਇਹ ਨਹੀਂ ਪਤਾ ਕਿੰਨੇ ਵਜੇ ਤੋਂ ਨਿਕਲੇ ਹੋਣਗੇ, ਸਾਨੂੰ ਹੁਣ ਮਿਲਿਆ, ਪਤਾ ਨਹੀਂ ਕਿੰਨੇ ਵਜੇ ਤੋਂ ਜਿਹੜਾ ਨਿਕਲੇ ਹੋਣਗੇ ਤੇ ਇੱਥੇ ਬੋਰਡ ਲਾਉਂਦੇ ਤੁਰੇ ਫਿਰਦੇ। ਇੱਕ ਗੱਲ ਹੋਰ ਆ, ਤੁਸੀਂ ਕਿਹਾ ਕਿ ਸੜਕੀ ਰਸਤੇ ਸ਼ਾਇਦ ਨਾ ਆਉਣ। ਆਪਾਂ ਦੇਖਿਆ ਸੀ ਕਿ ਸ਼ਾਇਦ ਭਗਵੰਤ ਸਿੰਘ ਮਾਨ ਨੇ ਹੈਲੀਕਾਪਟਰ ਰਾਹੀਂ ਆਉਣਾ ਹੋਵੇ, ਪਰ ਬਠਿੰਡੇ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਘੂੰ ਘੂੰ ਕਰਦੀ ਉਹਨਾਂ ਦੀ ਸਿਕਿਉਰਿਟੀ ਜਿਹੜੀ ਆ, ਉਹ ਸਿਕਿਉਰਿਟੀ ਪਹਿਲਾਂ ਜਿਹੜੀ ਆ ਉਹ ਪਹੁੰਚ ਗਈ ਆ। ਤਾਂ ਮਤਲਬ ਭਗਵੰਤ ਸਿੰਘ ਮਾਨ ਹੈਲੀਕਾਪਟਰ ਤੇ ਜਿਹੜਾ ਹੈਗਾ ਉਹ ਆਪਦੇ ਕਰੋੜਾਂ ਰੁਪਇਆ ਫੂਕਦੇ ਹੈਲੀਕਾਪਟਰ ਤੇ ਆਉਣਗੇ, ਸਿਕਿਉਰਿਟੀ ਜਿਹੜੀ ਹੈਗੀ ਆ ਉਹ ਸੜਕੀ ਰਸਤੇ ਰਾਹੀਂ ਜਿਹੜੀ ਆ ਸ਼ਾਇਦ ਉਹ ਮੌੜ ਉਦੋਂ ਪਹਿਲਾਂ ਹੀ ਪਹੁੰਚ ਜੇ, ਤਾਂ ਭਾਈ ਫਿਰ ਸੜਕੀ ਰਸਤੇ ਰਾਹੀਂ ਵੀ ਆਇਆ ਜਾ ਸਕਦਾ।
ਬਿਲਕੁਲ ਬਿਲਕੁਲ ਗੱਲ ਇਹੀ ਹੈ ਕਿ ਤੁਸੀਂ ਕੱਲ੍ਹ ਦੀ ਵੀ ਇੱਕ ਤਸਵੀਰ ਦੇਖੀ ਹੈ ਕਿ ਭਗਵੰਤ ਸਿੰਘ ਮਾਨ ਜੀ ਦੀ ਧਰਮ ਪਤਨੀ 22 ਗੱਡੀਆਂ ਦਾ ਕਾਫਲਾ, ਸਰਕਾਰੀ ਲੈਂਡ ਕਰੂਜ਼ਰ ਗੱਡੀ ਜਿਹੜੀਆਂ ਕਿ ਕਰੋੜਾਂ ਰੁਪਏ ਦੀ ਗੱਡੀ ਹੈ, ਜਿਹੜੀ ਜੈਡ ਸਿਕਿਉਰਿਟੀ ਵਾਲੇ ਬੰਦੇ ਨੂੰ ਮਿਲਦੀ ਆ, ਉਹ ਧਰਮ ਪਤਨੀ ਮੁੱਖ ਮੰਤਰੀ ਪੰਜਾਬ ਦੀ ਨੂੰ ਮਿਲੀ ਹੋਈ ਸੀ ਤੇ 22 ਗੱਡੀਆਂ ਦਾ ਕਾਫਲਾ ਲੈ ਕੇ ਉਹ ਚੱਲ ਰਹੇ ਸੀ।
ਹਾਂ ਹੂੰ ਹੂੰ
ਮਤਲਬ ਪੰਜਾਬ ਦੇ ਪੈਸੇ ਦੇ ਉੱਤੇ ਲਗਾਤਾਰ ਵਾਰ ਕੀਤਾ ਜਾ ਰਿਹਾ। ਪੰਜਾਬ ਦਾ ਖਜ਼ਾਨਾ ਪਹਿਲਾਂ ਹੀ ਜਿਹੜਾ ਡੁੱਬਿਆ ਹੋਇਆ ਹੈ, ਕਰਜ਼ਾ ਲੈ ਕੇ।
ਹਾਂ ਹਾਂ
ਕਹਿੰਦੇ ਆ, ਜੇ ਸਿਆਣੇ ਕਹਿੰਦੇ ਆ ਕਿ ਜਿਹੜਾ ਬੰਦਾ ਕਰਜ਼ਾ ਲੈ ਕੇ ਵਿਆਹ ਕਰਦਾ ਹੈ, ਕਰਜ਼ਾ ਲੈ ਕੇ ਐਸ਼ ਕਰਦਾ ਹੈ, ਉਹਦੀ ਤਬਾਹੀ ਨਜ਼ਦੀਕ ਹੈ।
ਹਾਂ,
ਤੇ ਪੰਜਾਬ ਦੇ ਮੁੱਖ ਮੰਤਰੀ ਕੀ ਕਰ ਰਹੇ ਆ? ਕਰਜ਼ਾ ਚੱਕ ਚੱਕ ਕੇ ਤੇ ਆਪਦੇ ਬੋਰਡ, ਆਪਦੀਆਂ ਮਸ਼ਹੂਰੀਆਂ। ਇਹ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਹੈ।
ਇੱਥੇ ਇੱਕ ਗੱਲ ਹੋਰ ਵੀ ਹੈ ਨਾ ਮਨਿੰਦਰ ਇੱਥੇ ਕਿ ਹਜੇ ਸਿਰਫ ਸਰਕਾਰ ਬਣੇ ਨੂੰ 2 ਸਾਲ ਹੋਏ ਆ, 2 ਸਾਲਾਂ ਦੇ ਵਿੱਚ ਇੰਨੇ ਹਜ਼ਾਰਾਂ ਕਰੋੜਾਂ ਦਾ ਕਰਜ਼ਾ ਹੈ। ਜਾਂ ਤਾਂ ਫਿਰ ਸ਼ਾਇਦ ਇਹ ਸੋਚੀ ਬੈਠੇ ਆ ਕਿ ਅਸੀਂ ਕਿਹੜਾ ਗਾਹਾਂ ਤੋਂ ਆਉਣਾ, ਜਾਂ ਫਿਰ ਇੱਕ ਸ਼ਾਇਦ ਇਹ ਸੋਚੀ ਬੈਠੇ ਆ ਕਿ ਸਾਡੀ ਤਾਂ ਵਾਰੀ ਆਈ, ਅਸੀਂ ਤਾਂ ਹੀ ਕਰਾਂਗੇ। ਪਿਛਲੇ ਦਿਨੀ ਮੈਂ ਵੀ ਇੱਕ ਵਰਕਰ ਦੀ interview ਕੀਤੀ, ਉਹ ਹਾਲਾਂਕਿ ਦਾਅਵੇਦਾਰੀ ਪੇਸ਼ ਕਰਦੇ ਨੇ, ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਵੀ ਸਾਡੀ ਮਸਾਂ ਤਾਂ ਵਾਰੀ ਆਈ ਆ। ਮੈਂ ਕਿਹਾ ਫਿਰ ਆਈਂ ਕਰੋਗੇ? ਕਹਿੰਦੇ ਅਸੀਂ ਤਾਂ ਆਈਂ ਕਰਾਂਗੇ। ਮਤਲਬ ਫਿਰ ਇਹ ਤਾਂ ਉਹੀ ਗੱਲ ਆ ਨਾ ਵੀ ਸਾਡੀ ਮਸਾਂ ਵਾਰੀ, ਅਸੀਂ ਆਈਂ ਕਰਾਂਗੇ। ਸ਼ਾਇਦ ਇਹ ਸੋਚਿਆ ਹੋਣਾ ਕਿ ਅਸੀਂ ਕਿਹੜਾ ਅਗਲੀ ਵਾਰੀ ਆਉਣਾ, ਪਰ ਇਹ ਚੀਜ਼ ਸੋਚ ਕੇ ਦੇਖੋ, ਤੁਸੀਂ ਅਗਲੀ ਵਾਰੀ ਸ਼ਾਇਦ ਆਉਣਾ ਨਹੀਂ ਆਉਣਾ, ਪੰਜਾਬ ਦੇ ਲੋਕਾਂ ਨੇ ਤਾਂ ਇਸੇ ਪੰਜਾਬ ਦੇ ਵਿੱਚ ਰਹਿਣਾ, ਤੇ ਤੁਸੀਂ ਕਿਸ ਕਦਰ ਦੂਸਰੀ ਜਿਹੜੀ ਵੀ ABC party ਆਊਗੀ ਉਹਨੂੰ ਕਿਸ ਕਦਰ ਜਿਹੜਾ ਹੈਗਾ ਦੇ ਕੇ ਜਾਓਗੇ। ਫਿਰ ਉਹ ਕੋਈ ਪਾਰਟੀ ਪੰਜਾਬ ਦੀ ਭਲੀ ਤਾਂ ਹੋਊਗੀ ਨਹੀਂ, ਆਪਾਂ ਨੂੰ ਪਤਾ ਪਿਛਲੇ 70 ਸਾਲਾਂ ਦੇ ਵਿੱਚ ਉਹ ਪੰਜਾਬ ਨੂੰ ਕਿਸ ਤਰ੍ਹਾਂ ਦੇ ਨਾਲ ਕਰਾਊਗੀ। ਤਾਂ ਪੰਜਾਬ ਨੂੰ ਤੁਸੀਂ ਲਿਜਾ ਕਿਹੜੇ ਪਾਸੇ ਰਹੇ ਹੋ, ਗੱਲ ਤਾਂ ਇਹ ਆ।
ਬਿਲਕੁਲ, ਆ ਤੁਸੀਂ ਦੇਖੋ ਆ ਬੋਰਡ, ਮੈਂ ਕਹੂੰਗਾ ਕਿ ਬੋਰਡ ਜ਼ਰੂਰ ਦਿਖਾਓ।
ਹਾਂ
ਇਹ ਬੋਰਡ ਮੈਨੂੰ ਨਹੀਂ ਲੱਗਦਾ ਕਿ ਅੱਜ ਦੀ ਰੈਲੀ ਤੋਂ ਬਾਅਦ ਇਹ ਟਿਕੂਗਾ, ਕਿਉਂਕਿ ਬੋਰਡ ਨੀਵਾਂ ਲੱਗਿਆ, ਕੋਈ ਨਾ ਕੋਈ ਇਹਨੂੰ ਲਾਹ ਕੇ ਲੈ ਜਾਊਗਾ ਜਾਂ ਪਾਟ ਜਾਊਗਾ।
ਹਾਂ, ਲਾ ਕੇ ਲੈ ਜਾਊਗਾ। ਹਾਂ ਤਾਂ
ਇਹਦੇ ਦੋ ਕੰਮ ਹੋਣੇ ਆ, ਇਸ ਤਰੀਕੇ ਦੇ ਨਾਲ ਹੀ ਸਾਰੇ ਬੋਰਡਾਂ ਦਾ ਇਹ ਹਾਲ ਹੋਣਾ।
ਹਾਂ
ਮਤਲਬ ਇੱਕ ਬੋਰਡ ਦੀ ਕੀਮਤ ਤੁਸੀਂ ਮੰਨ ਲਓ ਇਹ 12 ਬਾਈ 8 ਦਾ ਹੋਇਆ, 10 ਬਾਈ 8 ਦਾ ਹੋਇਆ, ਇਹ 2000 ਤੋਂ ਪਲੱਸ ਦੀ ਕੀਮਤ ਹੈ ਇਹਦੀ।
ਹਾਂ, ਪਲੱਸ ਦੀ ਕੀਮਤ ਤੇ ਉਹ ਜਿਹੜੀ ਉਹ ਨਹੀਂ ਟੈਂਪੂ ਜਿਹਾ ਹੈਗਾ, ਟੈਂਪੂ ਟਰੈਪ, ਉਹ ਸਾਰਾ ਭਰਿਆ ਹੋਇਆ ਇਹਨਾਂ ਬੋਰਡਾਂ ਨਾਲ।
ਠੀਕ ਹੈ, ਤੇ ਹਜੇ ਪਤਾ ਨਹੀਂ ਇਹੋ ਜਿਹੇ ਕਿੰਨੇ ਆ।
ਇਹ ਇੱਕ ਆ, ਇਹ ਇੱਕ ਆ।
ਹਾਂ
ਜੇ ਦੂਜੇ ਰਸਤਿਆਂ ਰਾਹੀਂ ਦੇਖੀਏ, ਆਪ ਹੀ ਮੋੜ ਨੂੰ ਜਾਣਾ ਨਾ ਰਸਤਾ, ਮੋੜ ਨੂੰ ਜਾਣਾ, ਮੁੜ ਜਾਣਾ, ਇਹ ਇੱਕ ਆ, ਕੀ ਪਤਾ ਕਿੰਨੇ ਲੱਗੇ ਹੋਣਗੇ।
ਹਾਂ
ਤਾਂ ਕਿਸ ਤਰ੍ਹਾਂ ਦੇ ਨਾਲ ਉਹ ਅੱਜ ਦੇ ਸਮੇਂ, ਅੱਜ ਦੇ ਟਾਈਮ ਦੇ ਵਿੱਚ ਤਾਂ ਫਿਰ ਅੱਜ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਦਿਖਾਉਣ ਦੇ ਲਈ, ਜਿਵੇਂ ਮੈਂ ਕਹਿੰਦਾ ਵੀ ਕੋਈ ਹੋ ਸਕਦਾ ਕੋਈ ਲੀਡਰ ਲੰਘਦਾ ਹੋਵੇ ਉਹਨੂੰ ਦਿਖਾਉਣ ਦੇ ਲਈ, ਪਰ ਤੁਹਾਡੀ ਗੱਲ ਬਿਲਕੁਲ ਦਰੁਸਤ ਆ ਕਿ ਜਿਹੜੇ ਲੋਕ ਇੱਥੋਂ ਦੀ ਲੰਘਣਗੇ ਉਹਨਾਂ ਨੂੰ ਦਿਖਾਉਣ ਦੇ ਲਈ ਵੀ ਜਾਂ ਉਹ ਨਾਲ ਵਰਕਰ ਹੋਣਗੇ, ਦੇਖੋ ਏ ਮਾਨ ਸਾਹਿਬ ਨੇ ਆਹ ਵੀ ਕੰਮ ਕੀਤਾ, ਦੇਖੋ ਏ। ਹਜੇ ਤਾਂ ਇਹ ਨਹੀਂ ਸਿੱਧੂ, ਉਹ ਦੇਖ ਇੱਕ ਛੋਟਾ ਜਿਹਾ ਬੋਰਡ ਹੋਰ ਲਈ ਫਿਰਦੇ ਆ, ਉਹ ਲਈ ਫਿਰਦੇ ਆ ਭਗਵੰਤ ਸਿੰਘ ਮਾਨ ਦੀ ਕੱਲੀ।
ਹਾਂ
ਮਤਲਬ ਬਹੁਤ ਕੁਛ ਆ। ਇਹ ਸਵਾਲ ਹੀ ਆ ਬਰਬਾਦੀ ਕਿਸ ਤਰ੍ਹਾਂ ਦੇ ਨਾਲ ਹੋ ਰਹੀ ਆ। ਬਹੁਤੇ ਵਿਦਵਾਨਾਂ ਨੇ ਸਿੱਧੂ ਇਹ ਵੀ ਕਹਿ ਦੇਣਾ ਕਿ ਇਹਨਾਂ ਨੂੰ ਸਿਰਫ ਕਮੀਆਂ ਹੀ ਦਿਸਦੀਆਂ, ਕਮੀਆਂ ਹੀ ਦਿਸਦੀਆਂ, ਪਰ ਪੰਜਾਬ ਦੇ ਲਈ ਜੇਕਰ ਜਿਹੜੀ ਕੋਈ ਗੱਲ ਪੰਜਾਬ ਦੇ ਹਿੱਤ ਦੀ ਆ, ਸਾਡੀ ਕੋਸ਼ਿਸ਼ ਹੁੰਦੀ ਆ ਕਿ ਯਾਰ ਉਸ ਗੱਲ ਦੇ ਉੱਪਰ ਪਹਿਰਾ ਦਿੱਤਾ ਜਾਵੇ। ਹਾਂ, ਜੇ ਇਸ ਚੀਜ਼ ਦਾ ਤੁਹਾਡੇ ਕੋਲ ਕੋਈ ਦਰੁਸਤ ਜਵਾਬ ਹੈਗਾ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੀ ਸਿੱਧੂ।
ਜੀ, ਆਪਾਂ ਅੰਤ ਇਹੀ ਗੱਲ ਕਰਦੇ ਆਂ ਕਿ ਉੱਥੇ ਲਿਖਿਆ ਵਿਕਾਸ ਕ੍ਰਾਂਤੀ, ਵੀ ਵਿਕਾਸ ਇਨਕਲਾਬ, ਵਿਕਾਸ ਕ੍ਰਾਂਤੀ। ਹਾਲਾਂਕਿ ਇਹ ਜਿਸ ਤਰੀਕੇ ਨਾਲ ਪੰਜਾਬ ਦਾ ਖਰਚਾ ਹੋ ਰਿਹਾ, ਮੈਨੂੰ ਲੱਗਦਾ ਇਹ ਵਿਨਾਸ਼ ਕ੍ਰਾਂਤੀ ਆ ਰਹੀ ਹੈ, ਇਹ ਪੰਜਾਬ ਦੇ ਵਿਨਾਸ਼ ਵੱਲ ਨੂੰ ਵੱਧਦੇ ਕਦਮ ਹੈ।
ਹਾਂ ਹਾਂ,
ਤੇ ਮਾਨ ਸਾਹਿਬ ਜਿਹੜੇ ਮਤਲਬ ਮਾਨ ਸਾਹਿਬ ਤੇ ਲੋਕਾਂ ਦੇ ਸਵਾਲ ਕਿਉਂ ਉੱਠਦੇ ਆ ਕਿ ਮਾਨ ਸਾਹਿਬ ਇਹਨਾਂ ਜਿੰਨਾ ਵਿਰੋਧ ਕਰਦੇ ਰਹੇ ਆ, ਠੀਕ ਹੈ, ਉਹਨਾਂ ਦੀਆਂ ਇਹਨਾਂ ਗੱਲਾਂ ਕਰਕੇ ਲੋਕਾਂ ਨੂੰ ਲੱਗਿਆ ਕਿ ਸਾਡੇ ਵਰਗਾ ਬੰਦਾ ਫਾਲਤੂ ਖਰਚਾ ਨਹੀਂ ਕਰਦਾ, ਆਮ ਘਰ ਦਾ ਮੁੰਡਾ ਹੈ, ਇਹਨੂੰ ਪਤਾ ਹੈ ਕਿ ਕਿਵੇਂ ਬਚਤ ਕਰਨੀ ਹੈ, ਕਿਵੇਂ ਥੋੜ੍ਹੇ ਥੋੜ੍ਹੇ ਨਾਲ ਗੁਜ਼ਾਰਾ ਕਰਨਾ ਹੈ।
ਗੱਲ ਇਹੀ ਆ। ਹੂੰ ਹਾਂ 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 ਹਾਂ
ਪਰ ਜਿਸ ਤਰੀਕੇ ਦੇ ਨਾਲ ਆਏ ਨਹੀਂ ਪਤਾ ਵੀ ਇਹ ਆਦੇਸ਼ ਕਿੱਥੋਂ ਆਉਂਦੇ ਆ, ਕਿਵੇਂ ਹੁੰਦੇ ਆ, ਇਹ ਤਾਂ ਗਾਂਹ ਦੀਆਂ ਗੱਲਾਂ ਹੈ, ਪਰ ਜਿਸ ਤਰੀਕੇ ਨਾਲ ਵਾਪਰਦਾ ਉਹ ਬੜਾ ਮੰਦਭਾਗਾ।
ਹੂੰ ਹੂੰ ਹੂੰ
ਫਿਰ ਇੱਕ ਹੋਰ ਗੱਲ ਹੈ ਕਿ ਮੈਨੂੰ ਇਹ ਲੱਗਦਾ ਕਿ ਰੈਲੀ 'ਚ 3 ਘੰਟੇ ਪੈ ਗਏ ਤੇ ਬੋਰਡ ਲੱਗੀ ਜਾਂਦੇ ਆ, ਠੀਕ ਹੈ।
ਹੂੰ ਲੱਗੀ ਜਾਂਦੇ ਆ।
ਇਹ ਇੱਕ ਜਿੱਥੋਂ ਤੱਕ ਇਹ ਸਰਕਾਰ ਵੀ ਜੇ ਕਿਤੇ ਸਰਕਾਰ ਸੁਪਨਾ ਵੀ ਲੈਂਦੀ ਹੈ ਨਾ, ਬੋਰਡ ਪਹਿਲਾਂ ਛਪ ਜਾਂਦਾ ਵੀ ਆਹ ਸੁਪਨਾ ਲੈਣਾ ਹੈ ਮੁੱਖ ਮੰਤਰੀ ਸਾਹਿਬ ਨੇ, ਆਹ ਸੁਪਨਾ ਪਹਿਲਾਂ ਬੋਰਡ ਛਾਪ ਦਿੰਦੇ ਹੈਗੇ।
ਹਾਂ, ਵੀ ਲਓ ਜੀ। ਹਾਂ
ਤੇ ਇਹ ਬੋਰਡਾਂ ਵਾਲੇ ਕੰਮ ਤੁਸੀਂ ਦੇਖ ਲਿਓ, ਆਡੀਟੋਰੀਅਮ ਲਿਖਿਆ, ਸਿਵਲ ਹਸਪਤਾਲ ਲਿਖਿਆ, ਰਿੰਗ ਰੋਡ ਲਿਖਿਆ, ਵਾਟਰ ਟਰੀਟਮੈਂਟ ਪਲਾਂਟ ਲਿਖਿਆ, ਇਹ ਜਦੋਂ ਨੂੰ ਬਣਨੇ ਮੇਰਾ ਸਰਕਾਰ ਬੀਜ ਜਾਣੀ ਹੈ।
ਹਾਂ, ਇੱਕ ਚੀਜ਼ ਹੋਰ ਵੀ ਹੈ ਨਾ, ਹੁਣ ਜੇਕਰ ਸਰਕਾਰ ਨੂੰ ਜਿਵੇਂ ਤੁਸੀਂ ਕਿਹਾ ਕਿ ਇਹ ਲੋਕ ਕਹਿੰਦੇ ਸੀ ਕਿ ਸਾਡੇ ਵਰਗਾ ਆਮ ਘਰਾਂ ਦੇ ਆ, ਜੇ ਇਹਨਾਂ ਨੂੰ ਹੁਣ ਸਵਾਲ ਪੁੱਛ ਲੈਂਦੇ ਆ ਕਿ ਜੀ ਹੁਣ ਸਿਕਿਉਰਿਟੀ ਵਾਲੀਆਂ ਗੱਲਾਂ ਕਿੱਧਰ ਗਈਆਂ, ਹੁਣ ਕਹਿੰਦੇ ਜੀ ਪ੍ਰੋਟੋਕੋਲ ਆ, ਜੇ ਹੁਣ ਕਹਿ ਦਿੰਦੇ ਆ ਜੀ ਤੁਸੀਂ ਇਸ਼ਤਿਹਾਰ ਕਿਉਂ ਇੰਨੇ ਲਾਈ ਜਾਂਦੇ ਹੋ, ਕਹਿੰਦੇ ਆ ਜੀ ਅਸੀਂ ਦੱਸਣਾ ਹੁੰਦਾ ਵੀ ਅਸੀਂ ਕੀਤਾ ਕੀ ਆ, ਕਹਿੰਦੇ ਤਾਂ ਕਿ ਦੂਜੇ ਸੂਬੇ ਨੂੰ ਪਤਾ ਲੱਗੇ। ਤਾਂ ਹੁਣ ਦੂਜੇ ਸੂਬੇ ਦੇ ਨਤੀਜੇ ਆਏ ਆ, ਫਿਰ ਉੱਥੇ ਦੱਸ ਕੇ ਕਿਹਨੇ ਪੁੱਛ ਲਿਆ, ਉੱਥੇ ਦੱਸ ਕੇ ਤੁਹਾਨੂੰ ਪਤਾ ਕੀ ਲੱਗਿਆ, ਤੁਹਾਨੂੰ ਉਸ ਚੀਜ਼ ਦਾ ਜਿਹੜਾ ਹੈਗਾ ਲਾਭ ਕੀ ਹੋਇਆ? ਪ੍ਰੋਟੋਕੋਲ ਦੀ ਗੱਲ ਆ, ਤਾਂ ਫਿਰ ਪ੍ਰੋਟੋਕੋਲ ਤਾਂ ਉਦੋਂ ਵੀ ਸੀ ਜਦੋਂ ਸੁਖਬੀਰ ਸਿੰਘ ਬਾਦਲ ਤੇ ਕਮੈਂਟ ਕਰਦੇ ਸੀ, ਪ੍ਰੋਟੋਕੋਲ ਤਾਂ ਉਦੋਂ ਵੀ ਜਦੋਂ ਬੀਬਾ ਬਾਦਲ ਤੇ ਕਮੈਂਟ ਕਰਦੇ ਸੀ, ਕੈਪਟਨ ਅਮਰਿੰਦਰ ਤੇ ਕਮੈਂਟ ਕਰਦੇ ਸੀ, ਪ੍ਰੋਟੋਕੋਲ ਤਾਂ ਉਦੋਂ ਵੀ ਸੀ, ਜਾਂ ਪ੍ਰੋਟੋਕੋਲ ਅੱਜ ਹੀ ਯਾਦ ਹੈ, ਜਾਂ ਫਿਰ ਉਹ ਗੱਲਾਂ ਸਿਰਫ ਲੋਕਾਂ ਨੂੰ ਭਰਮਾਉਣ ਦੇ ਲਈ ਸੀ, ਲੋਕਾਂ ਨੂੰ ਆਪਦੇ ਵੱਲ ਕਰਨ ਲਈ ਸੀ, ਜਾਂ ਲੋਕਾਂ ਨੂੰ ਆਪਦੇ ਹੱਕ ਦੇ ਵਿੱਚ ਕਰਨ ਲਈ ਸੀ।
ਜਾਂ ਕੈਪਟਨ ਅਮਰਿੰਦਰ ਸਿੰਘ ਤੋਂ। ਬਿਲਕੁਲ, ਇੱਕ ਗੱਲ ਅੰਤ ਕਰਦੇ ਹਾਂ ਆਪਾਂ ਇਹ ਗੱਲ ਦਾ।
ਜੀ
ਇਹ ਜੇ ਕੋਈ ਕਵੇ ਕਿ ਇਹ ਜਿਵੇਂ ਤੁਸੀਂ ਕਿਹਾ ਕਿ ਨੈਗੇਟਿਵ ਗੱਲ ਆ, ਹਾਲਾਂਕਿ ਇਹ ਨੈਗੇਟਿਵ ਨਹੀਂ ਹੁੰਦਾ, ਮੀਡੀਆ ਦਾ ਕੰਮ ਸੱਤਾ ਨੂੰ ਸਵਾਲ ਕਰਨਾ ਹੁੰਦਾ ਹੈ।
ਹਾਂ ਹੂੰ ਹੂੰ
ਜੇ ਕੋਈ ਕਵੇ ਕਿ ਤੁਸੀਂ ਅਕਾਲੀਆਂ ਨੂੰ ਸਵਾਲ ਨਹੀਂ ਕਰਦੇ ਜੀ, ਕਾਂਗਰਸੀਆਂ ਨੂੰ ਸਵਾਲ ਨਹੀਂ ਕਰਦੇ, ਜਦੋਂ ਕਾਂਗਰਸ ਦੀ ਸਰਕਾਰ ਸੀ ਸਵਾਲ ਕੀਤੇ ਹੈ, ਅਕਾਲੀ ਦਲ ਮੌਕੇ ਜਿਹੜੀਆਂ ਗੱਲਾਂ ਅਸੀਂ ਪੱਤਰਕਾਰ ਹੀ ਨਹੀਂ ਸੀ, ਸਿੱਧੀ ਗੱਲ ਇਹ ਸਪਸ਼ਟ ਕਹਿ ਦਈਏ।
ਹਾਂ, ਸਵਾਲ ਕੀਤੇ ਆ। ਹਾਂ ਹਾਂ, ਬਿਲਕੁਲ ਬਿਲਕੁਲ।
ਜਿਹੜੀ ਕਾਂਗਰਸ ਦੀ ਸਰਕਾਰ ਆ ਸਵਾਲ ਕੀਤੇ ਆ, ਕੱਲ ਨੂੰ ਕਿਸੇ ਹੋਰ ਦੀ ਸੱਤਾ ਜਾਂਦੀ ਹੈ ਸਵਾਲ ਕਰਾਂਗੇ। ਸਵਾਲ ਸੱਤਾ ਨੂੰ ਹੁੰਦੇ ਆ, ਵਿਰੋਧੀਆਂ ਨੂੰ ਸਵਾਲ ਨਹੀਂ। ਜਿਹਦੇ ਕੋਲ ਤਾਕਤ ਹੀ ਹੈ ਨਹੀਂ ਉਹਨੂੰ ਸਵਾਲ ਕਿਹੜੀ ਗੱਲ ਦਾ? ਉਹਨੂੰ ਪੁੱਛਣਾ, ਉਹ ਤੋਂ ਪੁੱਛਾਂਗੇ ਜਿਹੜੇ ਉਹਦੇ ਮਾੜੇ ਕਰਮ ਆ, ਜਿੱਦੇ ਉਹ ਮਿਲੇ ਉਹ ਵੀ ਪੁੱਛਾਂਗੇ।
ਹਾਂ, ਪੁੱਛਾਂਗੇ।
ਪਰ ਇੱਥੇ ਸਰਕਾਰ ਨੂੰ ਸਵਾਲ, ਜਿਹੜਾ ਮੀਡੀਆ ਮੁੱਖ ਮੰਤਰੀ ਨੂੰ ਇਹ ਪੁੱਛਦਾ ਕਿ ਤੁਹਾਨੂੰ ਬਹੁਤ ਵਧੀਆ ਲੱਗਦਾ ਜੀ ਤੁਸੀਂ ਗਰਾਊਂਡ ਤੇ ਆਉਣੇ ਆ, ਅਸੀਂ ਉਹ ਮੀਡੀਆ ਨਹੀਂ ਆ, ਨਾ ਉਹ ਬਣਨਾ।
ਬੱਚਿਆਂ ਦੇ ਨਾਲ ਆਏ ਹੋ, ਬੱਚਿਆਂ ਦੇ ਨਾਲ ਆਏ ਹੋ, ਇਹ ਚੀਜ਼ ਪਹਿਲੀ ਵਾਰੀ ਹੋਈ ਆ।
ਹਾਂ
ਬੱਚਿਆਂ ਦੇ ਵਿੱਚ ਵੀ ਅੱਜ ਉਤਸ਼ਾਹ ਹੋਇਆ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ, ਤਾਂ ਉਹ ਚੀਜ਼ਾਂ ਤਾਂ ਫਿਰ ਤੁਹਾਨੂੰ ਉਹਨਾਂ ਚੈਨਲਾਂ ਦੇ ਉੱਪਰ ਦੇਖਣ ਨੂੰ ਮਿਲਣਗੀਆਂ।
ਹਾਂ ਬਿਲਕੁਲ, ਬਹੁਤ ਬਹੁਤ ਹਾਂ ਤਾਂ।
ਬਹੁਤ ਬਹੁਤ ਧੰਨਵਾਦ।